ਜੈ ਮਾਤਾ ਦੀ। ਦਾਦੀ, ਮੈਂ ਨਰਾਤਿਆਂ ਦੇ ਵਰਤ ਰੱਖ ਕੇ ਤਾਂ ਖੋਲ ਤੇ ਤੇ ਹੁਣ ਮੈਨੂੰ ਇੱਕ ਸੂਟ ਹੋਰ ਸਮਾ ਦੇ।
ਹਾਂ। ਕਿ ਹੋਰ ਸੂਟ ਤਾਂ ਕੀ ਕਰਨਾ ਹੁਣ?
ਕਰਵਾ ਚੌਥ ਦਾ ਵਰਤ ਰੱਖਣਾ।
ਕਰਵਾ ਚੌਥ ਦਾ ਵਰਤ ਤਾਂ ਵਿਆਹੀਆਂ ਕੁੜੀਆਂ ਰੱਖਦੀਆਂ ਹੁੰਦੀਆਂ ਉਹਦੇ ਸੁਹਾਗ ਦਾ।
ਤੇ ਮੈਂ ਤਾਂ ਆਪਦੇ ਭਰਾ ਦੀ ਰੱਖਣਾ।
ਅੱਛਾ, ਹੁਣ ਤੂੰ ਭਰਾ ਦਾ ਵਰਤ ਰੱਖੇਂਗੀ ਤੇ ਫਿਰ ਜਿਹੜਾ ਪਹਿਲਾਂ ਸੂਟ ਸਮਾਇਆ ਉਹੀ ਪਾ ਲਈ।
ਹਾਂ। ਉਹ ਨਹੀਂ ਮੈਂ ਪਾਉਂਦੀ, ਨਵਾਂ ਸੂਟ ਸਮਾਉਂਗੀ।
ਨਹੀਂ ਪੁੱਤ, ਨਹੀਂ ਰੱਖਦੇ ਹੁੰਦੀਆਂ ਕੁੜੀਆਂ ਨਵੇਂ ਸੂਟ ਪਾ ਕੇ, ਉਹ ਤਾਂ ਵਿਆਹੀਆਂ ਕੁੜੀਆਂ ਰੱਖਦੀਆਂ ਹੁੰਦੀਆਂ ਨੇ।
ਕੋਈ ਨਾ, ਸਿੰਪਲ ਸੂਟ ਲਾ ਦੀ, ਮੈਂ ਕਿਹੜਾ ਬਾਹਲੀ ਕਢਾਈ ਕਢੂਈ ਵਾਲਾ ਪਾਉਣਾਗਾ।
ਅੱਛਾ, ਤੇ ਤੂੰ ਤਾਂ ਫਿਰ ਪੜ੍ਹੀਆਂ ਲਿਖੀਆਂ ਕੁੜੀਆਂ ਦਾ ਤਾਂ ਤੈਨੂੰ ਪਾ ਹੀ ਨਹੀਂ ਲੱਗਿਆ। ਇਹ ਤਾਂ ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਰੱਖਦੀਆਂ ਹੀ ਨਹੀਂ ਵਰਤ, ਤੂੰ ਤਾਂ ਪੁਰਾਣੇ ਜ਼ਮਾਨੇ ਦੀ ਕੁੜੀ ਐ ਫਿਰ।
ਕੋਈ ਨਾ, ਰੱਖਣਾ ਤਾਂ ਆਪਦੇ ਭਰਾ ਵਾਸਤੇ, ਲੋਕਾਂ ਦਾ ਕਿਹੜਾ, ਲੋਕ ਤਾਂ ਕਹੀ ਜਾਂਦੇ ਜਿਹੜਾ ਕੁਛ ਕਹੀ ਜਾਂਦੇ ਫਿਰ।
ਅੱਛਾ, ਲੋਕਾਂ ਦੀ ਕੋਈ ਪਰਵਾਹ ਨਹੀਂ ਆਪਾਂ ਨੂੰ।
ਹਾਂ।
ਚੱਲ ਠੀਕ ਹੈ, ਦੇਖੂੰਗੀ। ਘਰੇ ਤਾਂ ਪੈਸਾ ਨਹੀਂ, ਨਰਮਾ ਤਾਂ ਤੋਕੀ ਹੋਇਆ ਨਹੀਂ, ਨਾ ਹੋਈ ਹੈ ਕਾਇਤ ਕੀ ਆਪਣੇ ਝੋਨਾ।
ਕੋਈ ਨਾ, ਆਪਣੇ ਲੋਕਾਂ ਦੀ ਸੂਲੀ ਉੱਤੇ ਨਹੀਂ ਚੜਨ, ਤੂੰ ਮੈਨੂੰ ਇੱਕ ਸੂਟ ਦਵਾ ਦੀ ਕਰਵਾ ਉਹਦੇ ਕਰਵਾ ਚੌਥ ਦਾ ਵਰਤ ਰੱਖਣਾ ਆਪਦੇ ਭਰਾ ਦਾ।
ਆਹੋ, ਤੂੰ ਤਾਂ ਗੱਲ ਸਿੱਧੀ ਕਰਤੀ ਵੀ ਮੈਨੂੰ ਸੂਟ ਚਾਹੀਦਾ, ਭਾਵਾਂ ਦੀ ਕਿਤੋਂ ਲਿਆ ਕੇ ਦੇ।
ਹਾਂ, ਕਿ ਤੂੰ ਲਿਆ ਕੇ ਦੇ।
ਅੱਛਾ, ਤੇ ਤੇਰੀ ਮਾਂ ਨੂੰ ਕਹਿ ਦਿੰਦੀ, ਉਹ ਲਿਆਂਦੀ ਤੈਨੂੰ ਸੂਟ।
ਕੋਈ ਨਾ, ਤੂੰ ਮੇਰੀ ਦਾਦੀ ਆ ਤੇ ਤੇਰਾ ਫਰਜ਼ ਵੀ ਬਣਦਾ ਤੂੰ ਮੈਨੂੰ ਸੂਟ ਵੀ ਲਿਆ ਕੇ ਦੇ।
ਚੱਲ ਦੇਖੂੰਗੀ।
ਦੇਖੂੰਗੀ ਨਹੀਂ, ਲਿਆ ਦੀ, ਵਰਤ ਰੱਖਣਾ।
ਕੁੜੀਆਂ ਨਹੀਂ ਰੱਖਦੀਆਂ ਹੁੰਦੀਆਂ ਵਰਤ, ਤੂੰ ਮੰਨ ਲੈ ਮੇਰੀ ਗੱਲ।
ਮੈਂ ਮੈਂ ਗੱਲ ਨਾ ਤਾਂ ਕਿਸੇ ਦੀ ਮੰਨੀ ਆ ਤੇ ਨਾ ਹੀ ਮੈਂ ਮੰਨਾਂ, ਠੀਕ ਹੈ? ਤੇ ਮੈਨੂੰ ਇੱਕ ਸੂਟ ਲਿਆ ਦੇ।
ਫਿਰ ਉਹ ਘਰੇ ਪਿਆ, ਉਹ ਸਮਾ ਲਈ।
ਘਰੇ ਕੁਰ ਘਰ ਕੁਰ ਵਾਲ ਤਾਂ ਮੈਂ ਸਮਾਉਂਦੀ ਨਹੀਂ।
ਅੱਛਾ, ਮੰਡੀਓਂ ਲਿਆ ਕੇ ਦੇਵਾਂ?
ਮੰਡੀੋਂ ਲਿਆ ਕੇ ਦੇ।
ਚੱਲ ਕਰੂੰਗੀ ਕੋਈ ਗੱਲ ਜੇ ਹੋਇਆ ਤਾਂ।
ਹੋਇਆ ਨਹੀਂ, ਹੋ ਜੇ।
ਅੱਛਾ, ਹੁਣ ਮੇਰੀ ਤੂੰ ਹਾਂ ਕਰਾ ਕੇ ਉੱਠੇਂਗੀ।
ਹਾਂ।
ਬੜਾ ਆਹ ਕੁੜੀ ਨੇ ਮੈਨੂੰ ਤਪਾਇਆ ਹੈ।
ਲਿਆ ਕੇ ਦੇਵੇਂਗੀ ਸੂਟ?
ਲਿਆ ਦੂੰਗੀ ਸੂਟ। ਮੇਰੀ ਗੱਲ ਸੁਣ, ਮੇਰੀ ਦੁਖਦੀ ਹੈ ਢੂਹੀ, ਸਾਰਾ ਝਾੜੂ ਪੋਚਾ ਤੈਂ ਕਰਨਾ ਹੁਣ।
ਹਾਂ, ਸਾਰਾ ਕੁਝ ਕਰ ਦੂੰ, ਪਰ ਮੈਨੂੰ ਇੱਕ ਸੂਟ ਲਿਆ ਦੇ ਸੋਹਣਾ ਜਿਹਾ।
ਹਾਂ, ਸੂਟ ਤੈਨੂੰ ਲਿਆ ਦੂੰਗੀ, ਹਾਂ।
ਹਾਂ, ਸੂਟ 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 ਸੋਹਣਾ ਲਿਆ ਕੇ ਦੇ ਤੇ ਕੰਮ ਵੀ ਐ ਸੋਹਣਾ ਸੋਹਣਾ ਕਰੂੰ, ਨਹੀਂ ਸਾਰਾ ਕੁਛ ਕਚਵਲਾ ਕਚਵਲਾ ਕਰਕੇ ਰੱਖ ਦੂੰ।
ਤੇਰੀ ਮਾਂ ਤੋਂ ਤਾਂ ਤੂੰ ਡਰਦੀ ਐ, ਤੂੰ ਮੇਰੇ ਤੇ ਤੜੀ ਚੜਾਉਣੀ ਐ। ਚੱਲ ਲਿਆ ਦੂੰਗੀ ਇੱਕ ਸੂਟ ਤੈਨੂੰ ਫਿਰ, ਹੋਰ ਕੀ ਹੈਗਾ।
ਹਾਂ, ਉਹ ਆਉਣ ਜਾਣ ਚ ਪਾਉਣਾ ਮੈਂ, ਨਾਲੇ
ਠੀਕ ਆ, ਕੋਈ ਨਹੀਂ, ਲਿਆ ਦੂੰਗੀ।
ਕੰਮ ਕਰ ਲੈਣੀ ਸਾਰਾ।
ਚੰਗਾ। ਬਾਹਲੀ ਜਿੱਦੀ ਐ ਮੇਰੀ ਪੋਤੀ ਤਾਂ, ਜਿਹੜੀ ਗੱਲ ਦੀ ਹਿੰਡ ਕਰ ਲੈ ਨਾ, ਉਹ ਪੁਗਾ ਕੇ ਛੱਡਦੀ ਐ। ਹੁਣ ਦੇਖ ਲੈ, ਸੂਟ ਦੀ ਰੀਲ ਚੜ ਗਈ ਵੀ ਸੂਟ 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 ਲਾ ਰੱਖੀ ਐ। ਭਾਵਾਂ ਦੀ ਸੌ ਸੂਲੀ ਚੜਾ, ਹੁਣ ਇਹਨੂੰ ਸੂਟ ਲਿਆ ਕੇ ਹੀ ਦੇਣਾ ਪਊਗਾ। ਮੇਰੀ ਧੀ ਨੇ ਤਾਂ ਕਦੇ ਨਹੀਂ ਇੰਨੀ ਹਿੰਡ ਕਰੀ ਸੀ ਜਿੰਨੀ ਇਹ ਕਰਦੀ ਐ। ਮਾਂ ਤੇ ਬਾਗੀ, ਮਾਂ ਹਿੰਡਣ ਖੋਰ ਐ, ਹੁਣ ਹਿੰਡਣ ਖੋਰ ਇਹ ਬਣ ਗਈ।